ਅੱਗੇ ਆਪਾਂ ਲੈਫਟ ਜਾਣਾ ਹੈ। ਅੱਛਾ, ਉਹ ਅੱਗੇ। ਅੱਜ ਮੁੰਡੇ ਦਾ ਲਾਸਟ ਡੇ ਆ ਤੇ ਮਨਦੀਪ ਨੇ ਪੰਦਰਾਂ ਦਿਨਾਂ ਵਿੱਚ ਗੱਡੀ ਸਿੱਖੀ ਆ। ਪਹਿਲਾਂ ਚਲਾਈ ਸੀ ਗੱਡੀ ਤੁਸੀਂ? ਨਹੀਂ ਚਲਾਈ ਸੀ ਨਾ? ਪੰਦਰਾਂ ਦਿਨਾਂ ਵਿੱਚ ਬਹੁਤ ਸੋਹਣੀ ਗੱਡੀ ਚਲਾਉਣ ਲੱਗ ਪਿਆ ਮੁੰਡਾ। ਇੱਥੋਂ ਹੁਣ ਆਪਾਂ ਲੈਫਟ ਜਾਣਾ, ਖਿਆਲ ਨਾਲ, ਪਰ ਕਾਹਲੀ ਨਹੀਂ ਕਰਨੀ ਆ। ਹੂੰ ਹੂੰ ਘੁਮਾ ਦੇ, ਘੁਮਾ ਦੇ, ਜ਼ਿਆਦਾ ਘੁਮਾ ਦੇ। ਹਾਂ ਹਾਂ, ਠੀਕ ਹੈ। ਜ਼ਿਆਦਾ ਬਸ ਅੱਗੇ ਨੂੰ ਨਹੀਂ ਜਾਣੀ ਚਾਹੀਦੀ, ਇਹ ਖਿਆਲ ਰੱਖਣਾ। ਸ਼ੀਸ਼ਾ ਦੇਖਿਆ ਸੀ ਲੈਫਟ ਕਿ ਨਹੀਂ?
ਲੈਫਟ ਸ਼ੀਸ਼ਾ ਨਹੀਂ ਦੇਖਿਆ ਜੀ।
ਦੇਖਣਾ ਇਹ ਆਪਾਂ ਦੱਸਿਆ ਆ ਤੁਹਾਨੂੰ, ਜੇ ਆਪਾਂ ਨਹੀਂ ਸ਼ੀਸ਼ੇ ਦੇਖਦੇ ਆ ਮੁੜ ਕੇ ਗੜਬੜ ਹੋ ਜਾਂਦੀ ਹੁੰਦੀ ਆ। ਸ਼ੀਸ਼ੇ ਦੇਖਣੇ ਜ਼ਰੂਰੀ ਆ, ਕਿਉਂਕਿ ਸ਼ੀਸ਼ਿਆਂ ਵਿੱਚੋਂ ਪਤਾ ਲੱਗਣਾ ਕਿਹੜਾ ਓਵਰਟੇਕ ਕਰਦਾ ਪਿਆ ਆ।
ਹਾਂਜੀ ਹਾਂਜੀ। ਓਕੇ ਭਾਜੀ।
ਕਰਦੇ ਓਵਰਟੇਕ ਇਹਨੂੰ ਵੀ ਖਿਆਲ ਨਾਲ, ਬਸ ਸਹੀ ਆ। ਚਲੋ ਕਰੋ ਓਵਰਟੇਕ, ਇਹਨੂੰ ਵੀ ਕਰ ਦਿਓ ਓਵਰਟੇਕ, ਖਾਲੀ ਰੋਡ ਹੀ ਆ। ਬਸ ਅਗਲਾ ਮੋੜ ਵੀ ਜਿੱਦਾਂ ਆਪਾਂ ਕੱਟਦੇ ਸੀਗੇ ਹਨਾ, ਡੇਂਜਰ ਮੋੜ ਆ, ਗਲਤੀ ਨਾ ਹੋਵੇ ਇੱਥੇ ਆਪਣੀ। ਪਰ ਹੌਲੀ ਗੱਡੀ, ਸਲੋ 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 ਦੇਖ ਕੇ। ਹੁਣ ਠੀਕ ਹੈ, ਘਟਾ ਲਿਆ ਗੇਅਰ, ਸਹੀ ਹੈ। ਕੋਈ ਨਾ, ਕਾਹਲੀ ਨਾ ਕਰਿਓ, ਧਿਆਨ ਨਾਲ। ਇੰਡੀਕੇਟਰ ਨਹੀਂ ਲਾਇਆ ਆਪਾਂ ਇੱਥੇ, ਧਿਆਨ ਨਾਲ ਚੈੱਕ ਕਰਕੇ ਉਧਰੋਂ ਵੀ। ਹੂੰ, ਸਹੀ ਹੈ। ਗੇਅਰ ਛੇਤੀ ਸ਼ਿਫਟ ਤੋਰੋ ਗੱਡੀ, ਚਲੋ ਆਰਾਮ ਦੇ ਨਾਲ। ਸਹੀ ਹੈ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਬਹੁਤ ਵਧੀਆ, ਓਕੇ ਆ। ਕਿਉਂਕਿ ਜ਼ਿਆਦਾ ਨਾ ਰਸਤਾ ਨਹੀਂ ਹੋਣਾ, ਬਸ ਇੱਦਾਂ ਹੀ ਰੋਕਣੀ ਹੀ ਪੈਣੀ ਹੈ, ਕਾਹਲੀ ਨਹੀਂ ਕਰਨੀ ਆ।
ਓਕੇ ਭਾਜੀ।
ਕਿਉਂਕਿ ਜ਼ਿਆਦਾ ਰਸਤਾ ਨਹੀਂ ਹੋਣਾ, ਕਾਹਲੀ ਕਰਾਂਗੇ ਫਿਰ ਤਾਂ ਠੁੱਕਣੀ ਆ ਗੱਡੀ।
ਹੂੰ।
ਯਾਨੀ ਕਿ ਬਸ ਤਸੱਲੀ ਜਿਹੀ ਦੇ ਨਾਲ, ਇਹ ਨਹੀਂ ਹੈਗਾ ਕਿ ਆਪਾਂ ਯਾਨੀ ਕਿ ਜ਼ਿਆਦਾ ਹੀ ਥੋੜ੍ਹਾ ਮੱਤ, ਹੌਲੀ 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 ਹੌਲੀ। ਚਲੋ ਜਾਣ ਦਿਓ।
ਹੂੰ ਚਲੋ, ਅਗਲਾ ਮੋੜ ਲੈਫਟ ਕੱਟਣਾ ਆ, ਖਿਆਲ ਨਾਲ ਫੌਰਨ। ਇੱਥੇ ਰੱਖ ਲਓ, ਬਹੁਤ ਜਗ੍ਹਾ। ਚਲੋ, ਗੇਅਰ ਨਹੀਂ ਪੈਣਾ, ਕਲੱਚ ਦੱਬੋ ਆਰਾਮ ਨਾਲ। ਚਲੋ, ਚੈੱਕ ਕਰ ਲਿਆ, ਖਿਆਲ ਨਾਲ ਘੁਮਾ ਕੇ ਘੁਮਾ ਕੇ। ਬਸ ਚਲੋ, ਚੱਲ ਇੱਦਾਂ ਸ਼ੀਸ਼ਾ ਦੇਖਣਾ ਆ, ਕਿਉਂਕਿ ਸ਼ੀਸ਼ਾ ਦੇਖਣਾ ਜ਼ਰੂਰੀ ਆ। ਹੌਲੀ ਇੱਥੇ ਨਿਕਲਦੀ ਆ ਗੱਡੀ, ਹੌਲੀ ਹੌਲੀ ਲੈ ਜਾਂਦੀ, ਲੈ ਜਾਓ, ਨਿਕਲ ਜਾਣੀ ਆ। ਲੈ ਜਾਓ ਹੌਲੀ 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 ਹੌਲੀ, ਲੈ ਜਾਓ ਲੈ ਜਾਓ ਲੈ ਜਾਓ, ਕੋਈ ਨਹੀਂ, ਇੰਨਾ ਨਹੀਂ ਪਾਣੀ ਹੈਗਾ।
ਮੈਂ ਐਵੇਂ ਪਾਣੀ 'ਚ ਲੈ ਕੇ ਜਾਣੀ ਮੈਂ ਕਿਹਾ।
ਇਹ ਕਿਹੜਾ ਬਹੁਤ ਜ਼ਿਆਦਾ ਪਾਣੀ ਆ।